ਸਤਿ ਸ਼੍ਰੀ ਅਕਾਲ ਪ੍ਰੋਫੈਸਰ ਰੰਜੀਤ ਸਿੰਘ ਘੁੰਮਣ ਜੀ, ਸਵਾਗਤ ਹੈ ਅੱਜ ਦੇ ਸ਼ੋਅ ਦੇ ਵਿੱਚ। Thank you, ਤੁਸੀਂ ਟਾਈਮ ਕੱਢਿਆ।
ਮਿਹਰਬਾਨੀ ਜੀ।
ਮੈਂ ਬਾਈ ਵੇ ਆਫ ਇੰਟਰੋਡਕਸ਼ਨ ਦੱਸ ਦਵਾਂ ਕਿ ਪ੍ਰੋਫੈਸਰ ਰੰਜੀਤ ਸਿੰਘ ਘੁੰਮਣ ਉੱਘੇ ਇਕਨੋਮਿਸਟ ਨੇ, ਪੰਜਾਬੀ ਯੂਨੀਵਰਸਿਟੀ 'ਚ ਹੈਡ ਆਫ the department ਰਹੇ ਨੇ ਔਰ ਇਸ ਵੇਲੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਪ੍ਰੋਫੈਸਰ ਆਫ ਐਮੀਨੈਂਸ ਨੇ। ਇਹਨਾਂ ਨੇ ਪਿੱਛੇ ਜੇ ਇੱਕ ਕਿਤਾਬ ਇਹਨਾਂ ਦੀ ਆਈ, ਵੈਸੇ ਤੇ ਕਿਤਾਬਾਂ ਇਹਨਾਂ ਬਹੁਤ ਲਿਖੀਆਂ, ਲੇਕਿਨ ਲੇਟੈਸਟ ਕਿਤਾਬ ਇਹਨਾਂ ਦੀ ਆਈ ਆ Dynamics of Drug Addiction and Abuse। Professor Ranjit Singh ਘੁੰਮਣ ਦੇ ਨਾਲ ਇਹਦੇ 'ਚ ਡਾਕਟਰ ਗੁਰਿੰਦਰ ਕੌਰ ਤੇ ਡਾਕਟਰ ਜਤਿੰਦਰ ਸਿੰਘ ਵੀ ਇਸ ਕਿਤਾਬ ਦੇ ਵਿੱਚ ਉਹਨਾਂ ਨੇ ਕੰਟਰੀਬਿਊਟ ਕੀਤਾ ਵਾ। ਪ੍ਰੋਫੈਸਰ ਘੁੰਮਣ, ਇਹ ਦੱਸੋ ਕਿ ਪਹਿਲੋਂ ਤੇ ਅੱਜ ਦਾ ਮਸਲਾ ਇਹ ਵਾ ਕਿ ਜਿਹੜੀ ਚੋਣ ਪ੍ਰਚਾਰ ਹੋ ਰਿਹਾ ਵਾ, ਕੀ ਤੁਹਾਨੂੰ ਵੀ ਲੱਗਦਾ ਵਾ ਕਿ ਜਿਹੜੇ ਅਸਲੀ ਪੰਜਾਬ ਦੇ ਇਸ਼ੂਜ਼ ਨੇ, ਲੋਕਾਂ ਦੇ ਇਸ਼ੂਜ਼ ਨੇ, ਉਹ ਗਾਇਬ ਨੇ ਔਰ ਸ਼ਾਇਦ ਹੋਰ ਹੀ ਗੱਲਾਂ ਬਾਤਾਂ ਹੋ ਰਹੀਆਂ ਇਸ ਚੋਣ ਪ੍ਰਚਾਰ 'ਚ?
ਸੰਧੂ ਸਾਹਿਬ, ਬਿਲਕੁਲ ਇਹ ਤੁਸੀਂ ਠੀਕ ਕਹਿ ਰਹੇ ਹੋ। ਇਸ ਵਾਰੀ ਦਾ ਚੋਣ ਪ੍ਰਚਾਰ ਤੇ ਮੈਨੀਫੈਸਟੋਜ਼ ਪਹਿਲਿਆਂ ਨਾਲੋਂ ਕੁਝ ਵੱਖਰੇ ਨੇ। ਪਹਿਲਾਂ 2012 ਚ ਵੀ, 17 ਚ ਵੀ, ਫਿਰ ਆਪਣਾ 19, 22, ਸਭ ਚ ਡਰੱਗ ਦਾ ਮਸਲਾ ਬਹੁਤ ਇੰਪੋਰਟੈਂਟ ਸੀਗਾ। ਕੋਈ ਕਹਿੰਦਾ ਮੈਂ ਮਹੀਨੇ ਚ ਬੰਦ ਕਰ ਦੇਣਾ, ਕੋਈ ਕਹਿੰਦਾ ਲੱਕ ਤੋੜ ਦੇਣਾ, ਕੋਈ ਕੁਝ ਕਰ ਦੇਣਾ, ਪਰ ਉਹ ਡਰੱਗ ਜਿਉਂ ਦੀ ਤਿਉਂ ਚੱਲ ਰਹੀ ਹੈ, ਮਸਲਾ ਹੱਲ ਨਹੀਂ ਹੈ। ਇੱਕ ਤਾਂ ਡਰੱਗਸ ਵਾਲਾ, ਨਸ਼ਿਆਂ ਵਾਲਾ ਬਹੁਤ ਅਹਿਮ ਮੁੱਦਾ ਹੈ ਪੰਜਾਬ ਤੇ ਪੰਜਾਬ ਦੇ ਯੂਥ ਵਾਸਤੇ। ਤੇ ਦੂਸਰਾ ਜਿਹੜਾ ਤੁਸੀਂ ਬਹੁਤ ਠੀਕ ਗੱਲ ਕੀਤੀ ਹੈ ਕਿ ਪੰਜਾਬ ਦੇ ਮੁੱਦੇ ਜਿਹੜੇ, ਬੇਰੁਜ਼ਗਾਰੀ ਬਹੁਤ ਚਰਮ ਸੀਮਾ ਤੇ ਹੈ, ਸਾਡਾ ਪ੍ਰਵਾਸ ਬਹੁਤ ਹੋ ਰਿਹਾ ਹੈਗਾ, ਬਾਹਰੋਂ ਪ੍ਰਵਾਸ ਜਿਹੜਾ ਪੰਜਾਬ 'ਚ ਆ ਰਿਹਾ, ਉਹਦੀ ਆਪਣੀ ਪ੍ਰੋਬਲਮਸ ਨੇ। ਬਹੁਤ ਸਾਰਾ ਸਾਡਾ ਜ਼ਮੀਨ ਦੇ ਤੋਂ ਪਾਣੀ ਮੁੱਕ ਰਿਹਾ ਹੈਗਾ, ਡਾਈਵਰਸਿਫਿਕੇਸ਼ਨ, ਇਹ ਕੋਈ ਮੁੱਦਾ ਵੀ ਕੋਈ ਪੋਲੀਟੀਕਲ ਪਾਰਟੀ ਕੋਈ ਸ਼ਿੱਦਤ ਨਾਲ ਨਹੀਂ ਲੈ ਰਹੀ। ਇਹ ਬਿਲਕੁਲ ਤੁਸੀਂ ਠੀਕ ਕਿਹਾ।
ਪ੍ਰੋਫੈਸਰ ਘੁੰਮਣ, ਤੁਸੀਂ ਕਿਤਾਬ ਜਿਹੜੀ ਆ, ਹਾਲੀ ਮੈਂ ਪੜ੍ਹੀ ਤੇ ਨਹੀਂ, ਪਰ ਮੈਂ ਉਹਦੇ ਤੇ ਨਿਗਾਹ ਜ਼ਰੂਰ ਮਾਰੀ ਆ ਕਿਤਾਬ ਤੇ। ਉਹਦੇ 'ਚ ਤੁਸੀਂ ਕਿਹਾ ਵਾ ਕਿ ਇਲੈਕਸ਼ਨਾਂ ਦੇ ਦੌਰਾਨ, ਪੁਰਾਣੀਆਂ ਇਲੈਕਸ਼ਨਾਂ 'ਚ ਵੀ ਤੇ ਸ਼ਾਇਦ ਇਸ ਇਲੈਕਸ਼ਨ 'ਚ ਹੀ ਹੋ ਰਿਹਾ ਹੋਊਗਾ ਕਿ ਸਿਆਸੀ ਪਾਰਟੀਆਂ, ਕਰੀਬ ਕਰੀਬ ਸਾਰੀਆਂ ਸਿਆਸੀ ਪਾਰਟੀਆਂ ਜਾਂ ਕਾਫੀ ਲੀਡਰ ਸਿਆਸੀ ਪਾਰਟੀਆਂ ਦੇ ਜਿਹੜੇ ਨੇ, ਉਹ ਨਸ਼ੇ ਵੰਡਦੇ ਆ, ਸ਼ਰਾਬ ਵੀ ਵੰਡਦੇ ਆ, ਭੁੱਕੀ ਵੀ ਵੰਡਦੇ ਆ, ਅਫੀਮ ਵੀ ਵੰਡਦੇ ਆ ਔਰ ਹੋਰ ਵੀ ਨਸ਼ੇ ਵੰਡਦੇ ਆ। ਇਹਦੇ ਬਾਰੇ ਜਿਹੜੀ ਤੁਹਾਡੀ ਸਟੱਡੀ ਆ, ਉਹਦੇ 'ਚ ਕੀ ਨਿਕਲ ਕੇ ਆਇਆ?
ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਸਟੱਡੀ ਜਿਹੜੀ ਹੈ ਪੰਜ ਸਟੇਟਾਂ ਦੀ ਹੈ, ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, J&K। ਤੇ ਇਹ ਬਹੁਤ ਵੱਡਾ ਸਾਡਾ ਸੈਂਪਲ ਸੀ ਤੇ ਇਹਦੇ ਵਾਸਤੇ ਜਿਹੜਾ ਜੋ ਕੁਝ ਕਹਿ ਰਹੇ ਹੋ, ਸਾਡੇ ਕੋਲ ਬੜੇ, ਅਸੀਂ ਫੀਲਡ ਵਰਕ ਕੀਤਾ, ਐਕਸਟੈਂਸਿਵ ਫੀਲਡ ਵਰਕ, ਜਿਹਦੇ ਵਿੱਚ ਬਹੁਤ ਕੋਈ 3500 ਦੇ ਕਰੀਬ ਸਾਡੇ ਰਿਸਪੋਂਡੈਂਟ ਸਨ, ਸਾਡੇ ਸਿਵਲ ਸੁਸਾਇਟੀ ਦੇ ਰਿਸਪੋਂਡੈਂਟ, ਪੁਲਿਸ ਵਾਲੀ, ਰਿਲੀਜੀਅਸ ਇੰਸਟੀਚਿਊਟ, ਸਾਰਿਆਂ ਨੂੰ ਅਸੀਂ ਫੋਕਸ ਗਰੁੱਪ ਡਿਸਕਸ਼ਨ ਵੀ ਕੀਤੀਆਂ।
ਪਰ ਕਰੀਬ ਆਲਮੋਸਟ 15-16 ਜ਼ਿਲ੍ਹਿਆਂ ਚੋਂ ਕਰੀਬ 8 ਜ਼ਿਲ੍ਹੇ ਪੰਜਾਬ ਦੇ ਸਟੱਡੀ ਕੀਤੇ ਤੁਸੀਂ।
ਟੋਟਲ 16 ਜ਼ਿਲ੍ਹੇ ਸੀ, 8 ਜ਼ਿਲ੍ਹੇ ਪੰਜਾਬ ਦੇ ਸਨ ਜੀ।
ਜੀ।
ਬਾਕੀ ਸਟੇਟਾਂ ਦੇ ਪੰਜਾਬ ਦੇ ਨਾਲ ਨਾਲ ਲੱਗਦੇ 2-2 ਜ਼ਿਲ੍ਹੇ ਸਨ ਜੀ।
ਸੋ ਕੀ ਲੱਗਦਾ ਵਾ ਕਿ ਵਾਕਈ ਸਿਆਸੀ ਪਾਰਟੀਆਂ ਨਸ਼ੇ ਵੰਡਦੀਆਂ ਵਾ ਚੋਣਾਂ ਦੇ ਵਿੱਚ? ਸੁਣਿਆ ਤੇ ਹੈ ਇਹਦੇ ਬਾਰੇ, ਪਰ ਤੁਹਾਡੇ ਕੋਲ ਐਵੀਡੈਂਸ ਹੈ ਕੋਈ?
ਨਹੀਂ, ਐਵੀਡੈਂਸ ਦੇਖੋ, ਜਿਹੜਾ ਕਿ ਐਵੀਡੈਂਸ ਸਾਡੇ ਕੋਲ ਜੋ ਅਸੀਂ ਫੀਲਡ ਵਰਕ ਕੀਤਾ ਹੈ, ਉਸ ਤੋਂ ਲੋਕਾਂ ਦੇ ਵਿੱਚ ਜੋ ਰਿਸਪੌਂਸ ਆਇਆ ਸਾਡੇ ਰਿਸਪੋਂਡੈਂਟਸ ਤੋਂ ਜਾਂ ਫੋਕਸ ਗਰੁੱਪ ਡਿਸਕਸ਼ਨ ਤੋਂ,
ਜੀ ਜੀ ਹੂੰ ਹੂੰ ਹੂੰ
ਉਹ ਰਿਸਪੌਂਸ ਜਿਹੜਾ ਬਹੁਤ ਇਸ ਤਰ੍ਹਾਂ ਦਾ ਆਇਆ ਕਿ ਸਿਆਸੀ ਪਾਰਟੀਆਂ ਸਭ ਇਲੈਕਸ਼ਨਾਂ, ਪੰਚਾਇਤ ਤੋਂ ਲੈ ਕੇ ਪਾਰਲੀਮੈਂਟ ਤੱਕ ਆਪਣੇ ਨਸ਼ੇ ਵੰਡਦੀਆਂ ਨੇ ਤੇ ਨਸ਼ੇ ਵੰਡ ਕੇ ਵੋਟਾਂ ਵੀ ਲੈਂਦੀਆਂ ਨੇ।
ਹੂੰ
ਤੇ ਨਾ ਕੇਵਲ ਇਹ, ਸਿਆਸੀ ਪਾਰਟੀਆਂ ਦੇ ਕੁਝ ਲੀਡਰ ਤੇ ਨਾਲ ਪੁਲਿਸ ਨਾਲ ਉਹ ਸਮਗਲਰਸ ਨੂੰ ਪੈਟਰੋਨਾਈਜ਼ ਵੀ ਕਰਦੇ ਨੇ। ਇਹ ਵੀ ਸਾਡੀ ਸਟੱਡੀ 'ਚ ਨਿਕਲ ਕੇ ਆਇਆ।
ਓ
ਸੋ ਇਹਦੇ ਨਾਲ ਹੁੰਦਾ ਕੀ ਹੈ ਕਿ ਮੈਂ ਨਹੀਂ ਕਹਿੰਦਾ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਜਾਂ ਸਾਰੇ ਪੋਲੀਟੀਕਲ ਨੇਤਾ ਨਹੀਂ, ਨਾ ਹੀ ਸਾਰੇ ਪੁਲਿਸ ਵਾਲੇ, ਪਰ ਜਦੋਂ ਪੋਲੀਟੀਕਲ ਨੇਤਾ ਵੱਖ-ਵੱਖ ਪਾਰਟੀਆਂ 'ਚ ਹੁੰਦੇ ਆ ਤਾਂ ਉਹਨਾਂ ਦੀ ਆਪਣੀ ਇੱਕ ਮੋਰਲ ਅਥਾਰਟੀ ਜਿਹੜੀ ਆ ਇਰੋਡ ਹੋ ਜਾਂਦੀ ਹੈ।
ਹੂੰ
ਜਦੋਂ ਪੋਲੀਟੀਕਲ
ਆ ਜ਼ਿੰਮੇਵਾਰੀ ਵੀ ਬਣ ਜਾਂਦੀ ਜੀ, ਜ਼ਿੰਮੇਵਾਰੀ ਬਣ ਜਾਂਦੀ ਹੈ।
ਨਹੀਂ, ਜਦੋਂ ਉਹ ਪੈਟਰੋਨਾਈਜ਼ ਕਰ ਰਹੇ ਨੇ ਉਹਨਾਂ ਦੇ ਕੁਝ ਬੰਦੇ, ਤਾਂ ਦੂਸਰੇ ਬੰਦੇ ਰੋਕ ਹੀ ਨਹੀਂ ਸਕਦੇ।
ਹੂੰ
ਜਿਹੜੀ ਐਥਿਕ ਮੋਰਲ ਅਥਾਰਟੀ ਹੈ ਉਹ ਵੀਕ ਹੋ ਜਾਂਦੀ ਹੈ।
ਹੂੰ
ਦੂਸਰਾ ਇਹ ਕਿ ਜਦੋਂ ਤੁਸੀਂ ਪੋਲੀਟੀਕਲ ਪਾਰਟੀਆਂ ਇਲੈਕਸ਼ਨਾਂ 'ਚ ਵੋਟਾਂ ਲੈਣ ਲਈ ਨਸ਼ੇ ਵੰਡਦੀਆਂ ਨੇ ਤਾਂ ਉਹਨਾਂ ਦੀ ਮੋਰਲ ਅਥਾਰਟੀ ਜਿਹੜੀ ਇਰੋਡ ਹੋ ਜਾਂਦੀ ਹੈ।
ਹੂੰ
ਸੋ ਇਸ ਕਰਕੇ ਮੁੱਖ ਤੌਰ ਤੇ ਇਹ ਹੈ ਕਿ ਪੈਟਰੋਨਾਈਜੇਸ਼ਨ ਤੇ ਆਪ ਨਸ਼ੇ ਵੰਡਣਾ, ਜੇਲ੍ਹਾਂ 'ਚ ਹੁਣ ਤੁਹਾਡੇ ਨਸ਼ੇ ਮਿਲੀ ਜਾ ਰਹੇ ਨੇ। ਸੋ ਇਹ ਸਾਰਾ ਕੁਝ ਮਿਲਾ ਕੇ ਨਸ਼ੇ ਜਿਹੜੇ ਖਤਮ ਨਹੀਂ ਹੋ ਰਹੇ, ਉਹਦੇ ਪਿੱਛੇ ਬਹੁਤ ਕੁਝ ਹੋਰ ਕਾਰਨ ਵੀ ਨੇ।
ਹੂੰ
ਜਿਵੇਂ ਕਹਿ ਲਓ ਕਿ ਤੁਸੀਂ ਪੈਸਾ ਉਹਦੇ ਵਿੱਚ ਬਹੁਤ ਇਨਵੋਲਵਡ ਹੈ, ਪੈਡਲਿੰਗ ਹੋ ਰਹੀ ਹੈ, ਵੱਡੇ ਸਮਗਲਰ ਜਿਹੜੇ ਨੇ ਤੇ ਉਹ ਇੱਕ ਨੈਕਸਸ ਹੈ, ਅਨਹੋਲੀ ਨੈਕਸਸ ਕ੍ਰੀਏਟ ਹੋਇਆ ਹੋਇਆ
ਸੋ ਆਬਵੀਅਸਲੀ ਪ੍ਰੋਫੈਸਰ ਘੁੰਮਣ, ਜੇ ਨੈਕਸਸ ਆ, ਜੇ ਪੈਟਰਨੇਜ ਆ ਸਿਆਸੀ ਲੀਡਰਾਂ ਦੀ, ਪੁਲਿਸ ਦੀ, ਤੇ ਫਿਰ ਇਹ ਮਸਲੇ ਕਿਉਂ ਸਿਆਸੀ ਲੀਡਰ ਜਾਂ ਸਿਆਸੀ ਪਾਰਟੀਆਂ ਚੁੱਕਣ ਚੋਣਾਂ ਦੇ ਵਿੱਚ? ਅਖੀਰਲੀ ਗੱਲ ਮੈਨੂੰ ਇਹ ਦੱਸੋ, ਤੁਹਾਡੀ ਸਟੱਡੀ ਚੋਂ ਕੀ ਨਿਕਲ ਕੇ ਆਇਆ ਕਿ ਕੀ ਕਾਰਨ ਆ ਨਸ਼ੇ ਇੰਨੇ ਵੱਧ ਰਹੇ ਆ?
ਜੀ।
ਕੀ ਬੇਰੁਜ਼ਗਾਰੀ ਕਾਰਨ ਆ ਜਾਂ ਹੋਰ ਵੀ ਕੁਝ ਕਾਰਨ ਨੇ?
ਬੇਰੁਜ਼ਗਾਰੀ, ਅਰਧ ਬੇਰੁਜ਼ਗਾਰੀ ਇੱਕ ਕਾਰਨ ਹੈ, ਡਿਮਾਂਡ ਸਾਈਡ ਤੇ ਸਪਲਾਈ ਸਾਈਡ ਦੂਜਾ ਕਾਰਨ ਹੈ। ਸਪਲਾਈ ਸਾਈਡ ਇਹ ਹੈ ਕਿ ਜਿਹੜੇ ਨਸ਼ੇ ਸਪਲਾਈ ਕਰਦੇ ਨੇ ਉਹ ਸਕੂਲਾਂ ਤੋਂ ਹੀ ਸ਼ੁਰੂ ਕਰ ਦਿੰਦੇ ਨੇ।
ਹੂੰ
ਸਾਡੀ ਸਟੱਡੀ 'ਚ ਆਇਆ ਕਿ ਈਵਨ 7 ਸਾਲ ਤੋਂ ਲੈ ਕੇ 17 ਸਾਲ ਤੱਕ ਵੀ ਬਹੁਤ, ਮਤਲਬ 75% ਜਿਹੜੇ ਨੇ ਸਾਡੇ ਡਰੱਗ ਐਡਿਕਟਸ ਸਾਡੀ ਸਟੱਡੀ 'ਚ ਹੈ। ਸਾਡਾ ਇਹ ਨਹੀਂ ਕਿ ਪੰਜਾਬ ਦੇ ਸਾਰੇ ਬੱਚੇ ਇਸ ਕਿਸਮ ਦੇ ਨੇ, 75% ਜਿਹੜੇ ਨਸ਼ੇੜੀ ਨੇ ਉਹਨਾਂ ਵਿੱਚੋਂ 7 ਤੋਂ 17 ਸਾਲ, 35 ਸਾਲ ਤੱਕ ਬੱਚੇ ਨੇ।
ਹੂੰ ਹੂੰ
ਸੋ ਇਹ ਜਿਹੜਾ ਨਿਕਲ ਕੇ ਆਂਦਾ ਨਾ ਕਿ ਸਵਾਲ ਇਹ ਪੈਦਾ ਹੁੰਦਾ ਕਿ ਸਪਲਾਈ ਸਾਈਡ ਕਿਵੇਂ ਰੋਕਣੀ ਹੈ ਤੇ ਨਵੀਂ ਐਂਟਰੀ ਕਿਵੇਂ ਰੋਕਣੀ ਹੈ, ਤੇ ਡਿਮਾਂਡ ਸਾਈਡ ਜਿਹੜੀ ਹੈ ਉਹ ਜਦੋਂ ਤੁਸੀਂ ਉਹਦੇ ਫੰਡਾਮੈਂਟਲ ਰੀਜ਼ਨ ਜਿੰਨਾ ਚਿਰ ਐਡਰੈਸ ਨਹੀਂ ਕਰਦੇ, ਜਿਵੇਂ ਬੇਰੁਜ਼ਗਾਰੀ ਹੈ, ਅਰਧ ਬੇਰੁਜ਼ਗਾਰੀ ਹੈ, ਬਹੁਤ ਸਾਰਾ ਲੰਪਨ ਐਟੀਟਿਊਡ ਹੈ, ਤੇ ਜਿਹੜੀ ਜ਼ਿੰਮੇਵਾਰੀਆਂ ਜਿਨ੍ਹਾਂ ਸੰਸਥਾਵਾਂ ਨੇ ਨਿਭਾਉਣੀਆਂ ਉਹ ਨਹੀਂ ਨਿਭਾਉਂਦੀਆਂ, ਤਾਂ ਇਹ ਫੰਡਾਮੈਂਟਲ ਰੀਜ਼ਨ ਜਿੰਨਾ ਚਿਰ ਆਰਥਿਕ, ਸਮਾਜਿਕ ਰੀਜ਼ਨ ਤੇ ਪੋਲੀਟੀਕਲ ਰੀਜ਼ਨ ਐਡਰੈਸ ਨਹੀਂ ਕਰਦੇ, ਇਸ ਕਰਕੇ ਨਸ਼ੇ ਜਿਹੜੇ ਰੁਕ ਨਹੀਂ ਪਾ ਰਹੇ। ਹਾਲਾਂਕਿ 2012 ਤੋਂ ਅਸੀਂ ਲੱਗੇ ਹੋਏ ਹਾਂ, ਉੜਤਾ ਪੰਜਾਬ ਵੀ ਆ ਗਿਆ। ਉੜਤਾ ਪੰਜਾਬ ਤੋਂ ਬਾਅਦ ਹੀ ਅਸੀਂ ਇਹ ਸਟੱਡੀ ਜਿਹੜੀ ਕੰਸੈਪਚੁਅਲਾਈਜ਼ ਕੀਤੀ ਕਿ ਆਫਟਰ ਆਲ ਦੇਖੀਏ ਤਾਂ ਸਹੀ ਕਿ ਇਹ ਪੰਜਾਬ ਦੇ ਵਿੱਚ ਕਿੰਨੀ ਕੁ ਵੱਡੀ ਸਮੱਸਿਆ ਹੈ ਜੀ। ਜੀ।
ਜੀ, ਬਹੁਤ ਮਿਹਰਬਾਨੀ ਪ੍ਰੋਫੈਸਰ ਘੁੰਮਣ, ਤੁਸੀਂ ਟਾਈਮ ਕੱਢ ਕੇ ਸਾਡੇ ਨਾਲ ਜੁੜੇ।